ਵੀਡੀਓ ਵਾਇਰਲ ਹੋਈਆਂ ਨੇ, ਉਹਦੇ ਵਿੱਚ ਬਾਬਾ ਜੀ ਤਲਖੀ ਵਿੱਚ ਦਿਖਾਈ ਦਿੱਤੇ।
ਤਲਖੀ ਵਿੱਚ ਦਿਖਾਈ ਦਿੱਤੇ ਨੇ। ਗੁਰੂਆਂ ਪੀਰਾਂ ਨੇ ਸਾਡਿਆਂ ਨੇ ਜਿਹੜੇ ਕਿ ਡੇਰਾਵਾਦ ਖਤਮ ਕੀਤਾ। ਅੱਜ ਡੇਰਾਵਾਦ ਫਿਰ ਪ੍ਰਫੁੱਲਿਤ ਹੁੰਦਾ ਜਾ ਰਿਹਾ। ਆਪਣੇ ਲੋਕ ਡੇਰਾਵਾਦ ਨੂੰ ਪ੍ਰਫੁੱਲਿਤ ਕਰਦੇ ਨੇ, ਉਹ ਵੀ ਬਾਣੀ ਨਾਲ ਜੋੜਦੇ ਨੇ। ਕੁਝ ਡੇਰਿਆਂ 'ਤੇ ਇਹ ਹੁੰਦਾ ਕਿ ਜੇਕਰ ਗੱਲ ਕਰੀਏ, ਕਈ ਡੇਰੇ ਨੇ ਇਹੋ ਜਿਹੇ ਨੇ ਜਿੱਥੇ ਜਿਵੇਂ ਸਿਗਰਟ ਬੀੜੀ ਦੀ ਗੱਲ ਬਹੁਤ ਚੱਲਦੀ ਆ, ਆਮ ਹੋ ਗਈ।
ਆਮ ਹੈ।
ਉੱਥੇ ਭੰਡਾਰਾ ਚੱਲ ਰਿਹਾ ਸੀ ਅਤੇ ਭੰਡਾਰੇ ਦੇ ਵਿੱਚੋਂ ਉਹ ਜਿਹੜੇ ਤੁਸੀਂ ਬਾਬਾ ਜੀ ਦਾ ਨਾਂ ਲਿਆ, ਹਾਂ, ਉਹ ਸਾਈਂ ਜੀ ਕਹਿੰਦੇ ਨੇ ਗੱਡੀ ਉਹ ਲੰਗਰ ਦੇ ਵਿੱਚੋਂ ਐਸੇ ਐਵੇਂ ਭੱਜ ਕੇ ਕੱਢ ਕੇ ਲੈ ਗਏ।
ਸੁਰਿੰਦਰ ਸਾਈਂ।
ਬੈਠ ਕੇ ਲੰਗਰ ਛਕਣਾ ਬਹੁਤ ਵੱਡੀ ਗੱਲ ਹੈ, ਰੱਬ ਵੱਸਦਾ ਪੰਗਤ ਦੇ ਵਿੱਚ। ਅਤੇ ਜਦੋਂ ਪੰਗਤ ਦੇ ਵਿੱਚੋਂ ਗੱਡੀ ਕੱਢਣਾ, ਉਹਨਾਂ ਦੇ ਪਲੇਟਾਂ ਦੇ ਉੱਤੇ ਗੱਡੀ ਚੜ੍ਹ ਗਈ, ਤਾਂ ਉਦੋਂ ਇਹ ਜਿਹੜਾ ਵਿਵਾਦ ਹੋਇਆ।
ਉਹ ਭੱਟ ਸਾਹਿਬ, ਲੰਗਰ ਤੋਂ ਇਲਾਵਾ ਕਿਸੇ ਦੀ ਜਾਨ ਵੀ ਜਾ ਸਕਦੀ ਸੀ, ਕਿਸੇ ਦੀਆਂ ਪਲੇਟਾਂ ਤੋਂ ਬਾਅਦ ਲੱਤਾਂ 'ਤੇ ਵੀ ਗੱਡੀ ਚੜ੍ਹ ਸਕਦੀ ਸੀ। ਬਾਬਾ ਜੀ ਕਹਿੰਦੇ ਨੇ ਵੀ ਮੈਂ ਉਂਗਲੀਆਂ ਨਾਲ ਵੀਜ਼ੇ 'ਤੇ ਸਾਈਨ ਕਰਦਾ ਅਤੇ ਵੀਜ਼ਾ ਲੱਗ ਜਾਂਦਾ, ਪਾਸਪੋਰਟ 'ਤੇ ਸਾਈਨ ਕਰਦਾ, ਅਤੇ ਉਹ ਕਹਿੰਦੀ ਮੇਰਾ 3-4 ਵਾਰ ਰਿਫਿਊਜ਼ਲ ਹੋ ਗਿਆ। ਅਤੇ ਉਹ ਬੋਲੀ ਅਤੇ ਉਹਨਾਂ ਬਾਰੇ ਉਹ ਬਾਬਿਆਂ ਦੇ ਭਗਤਾਂ ਨੇ ਬਹੁਤ ਗੰਦੀਆਂ ਗਾਲਾਂ ਕੱਢੀਆਂ। ਉਹਦੇ ਬਾਰੇ ਤੁਸੀਂ ਕੀ ਕਹੋਗੇ?
ਪੰਮਾ ਜੀ ਦੇਖੋ, ਮੈਂ ਤਾਂ ਇੱਕ ਹਾਸੋਹੀਣੀਆਂ ਗੱਲਾਂ, ਇੱਕ ਹਾਸਾ ਆਉਂਦਾ। ਕਈ ਬਾਬੇ ਕਹਿੰਦੇ ਨੇ ਅਸੀਂ ਜੀ ਔਲਾਦ ਦੀ ਪ੍ਰਾਪਤੀ ਦਿੰਦੇ ਹਾਂ। ਤੁਸੀਂ ਵੀਜ਼ੇ ਦੀ ਗੱਲ ਕਰੀ ਨਾ, ਮੈਨੂੰ ਹਾਸਾ ਆ ਗਿਆ ਤੁਹਾਡੀ ਗੱਲ 'ਤੇ।
ਅਤੇ ਮੈਂ ਵੀ ਕਹਿੰਦੀ ਹੁੰਦੀ ਸੀ ਵੀ ਉੱਥੇ ਜਾ ਕੇ ਬਹੁਤ ਸ਼ਾਂਤੀ ਮਿਲਦੀ ਹੈ, ਤੁਸੀਂ ਜਾਇਆ ਕਰੋ, ਮਨੋਕਾਮਨਾ ਪੂਰੀ ਹੁੰਦੀ ਹੈ, ਵੀ ਮੇਰੀ ਹੋਈ ਨਹੀਂ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਬਾਬੇ ਨੇ ਜਿਨ੍ਹਾਂ ਨੇ ਮਤਲਬ ਡੇਰਾਵਾਦ ਫੈਲਾਇਆ ਹੋਇਆ ਪੰਜਾਬ ਦੇ ਵਿੱਚ।
ਸਰਸੇ ਵਾਲੇ ਸਾਧ ਦੀ ਗੱਲ ਕਰ ਲਓ, ਕੀ ਕੁਛ ਨਹੀਂ ਕੀਤਾ। ਜਦੋਂ ਸਰਸੇ ਹਾਲ ਦੇ ਉੱਤੇ ਦੋਸ਼ ਕਲੀਅਰ ਹੋਏ ਸੀ, ਜਦੋਂ ਗ੍ਰਿਫਤਾਰੀ ਹੋਣੀ ਸੀ, ਦੰਗਿਆਂ ਦਾ ਰੂਪ ਪੈਦਾ ਹੋ ਗਿਆ ਸੀ।
ਦੰਗਿਆਂ ਦਾ ਰੂਪ ਪੈਦਾ ਹੋ ਗਿਆ ਸੀ।
ਔਲਾਦ ਦੀ ਪ੍ਰਾਪਤੀ ਹੁੰਦੀ ਹੈ ਜੀ, ਦੂਜੇ ਪਾਸੇ ਅਸੀਂ ਉਂਗਲ ਲਾਤੀ, ਪਾਸਪੋਰਟ 'ਤੇ ਸਾਈਨ ਕਰਤੇ ਜੀ, ਵੀਜ਼ਾ ਲੱਗ ਜੂਗਾ ਜੀ।
ਪਾਸਪੋਰਟਾਂ 'ਤੇ ਵੀਜ਼ੇ ਲੱਗਦੇ ਨੇ।
ਇਹ ਤਾਂ ਅੰਧ ਵਿਸ਼ਵਾਸ ਹੋ ਗਿਆ ਨਾ।
ਸਕ੍ਰਿਪਟ ਦੀ ਤਰ੍ਹਾਂ ਉਹ ਕਰਦੇ ਨੇ ਵੀ ਅੱਗੇ ਜਾ ਕੇ ਸਟੇਜ 'ਤੇ ਤੂੰ ਆਹ ਕਹਿਣਾ, ਮੈਂ ਤੈਨੂੰ ਆਹ ਕਹਿਣਾ, ਮੈਂ ਮੰਤਰ ਮਾਰੂੰਗਾ, ਤੁਸੀਂ ਪਿੱਛੇ ਨੂੰ ਗਿਰ ਜਾਣਾ। ਉਹ ਲੇਡੀ ਗਿਰੀ ਨਹੀਂ, ਉਹਨੇ ਉਹਦੀ ਗੱਲ ਨਹੀਂ ਮੰਨੀ, ਫਿਰ ਵਿਵਾਦ ਖੜ੍ਹਾ ਹੋ ਗਿਆ।
ਗਰੀਬ ਹਾਂ, ਇਹ ਲੋਕਾਂ ਨੂੰ ਗੁੰਮਰਾਹ ਹੁੰਦਾ ਨਾ। ਹੁਣ ਲਾ ਲਓ ਕਿ ਹੁਣ ਤੁਸੀਂ ਕਿੰਨੀਆਂ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੁੰਦੀਆਂ ਨੇ, ਬੀਬੀਆਂ ਜਿਹੀਆਂ ਖੜ੍ਹੀਆਂ ਹੁੰਦੀਆਂ ਨੇ ਸ਼ਾਂਤ, ਜਦੋਂ ਜਲ ਉੱਪਰ ਕੋਈ ਪਾਣੀ ਸਿੱਟਦਾ ਤਾਂ ਪਤਾ ਨਹੀਂ ਉਹਨਾਂ ਨੂੰ ਕੀ ਹੋ ਜਾਂਦਾ।
ਕੋਈ ਐਂ ਮੰਤਰ ਮਾਰਦੇ ਨੇ ਹੱਥ। ਇੱਕ ਸਿੱਖ ਧਰਮ ਦੇ ਵਿੱਚ ਹਰਿਮੰਦਰ ਸਾਹਿਬ ਦੇ ਵਿੱਚ ਇੱਕ ਕੁੜੀ ਯੋਗਾ ਕਰਦੀ ਦਿਖਾਈ ਦਿੱਤੀ, ਉਹ ਮਾਮਲੇ ਨੇ ਬੜਾ ਤੂਲ ਫੜਿਆ। ਸਤਿ ਸ਼੍ਰੀ ਅਕਾਲ ਜੀ, ਰੋਜ਼ਾਨਾ ਟਾਈਮ ਵਿੱਚ ਤੁਹਾਡਾ ਸਵਾਗਤ ਹੈ। ਮੈਂ ਪਰਮਵੀਰ ਸਿੰਘ ਅਤੇ ਸਾਡੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਰਜਿੰਦਰ ਸਿੰਘ, ਅਤੇ ਅਸੀਂ ਅੱਜ ਗੱਲਬਾਤ ਕਰਾਂਗੇ ਬਾਬਿਆਂ ਬਾਰੇ। ਜਿਹੜੇ ਬਾਬੇ ਨੇ ਉਹ ਅੱਜ ਕੱਲ੍ਹ ਟਰੈਂਡਿੰਗ ਦੇ ਵਿੱਚ ਨੇ ਅਤੇ ਬਾਬਿਆਂ ਦੀਆਂ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ। ਅੱਜ ਕੱਲ੍ਹ ਇੱਕ ਸੁਰਿੰਦਰ ਸਾਈਂ ਦੀ ਵੀਡੀਓ ਵਾਇਰਲ ਹੋ ਰਹੀ ਹੈ, ਇਸ ਬਾਰੇ ਅਸੀਂ ਆਪਣੇ ਸਹਿਯੋਗੀ ਜੀ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ।
ਜਿਹੜੀ ਸੁਰਿੰਦਰ ਸਾਈਂ ਜੀ ਦਾ ਮਾਮਲਾ ਸਾਹਮਣੇ ਆ ਰਿਹਾ ਜੀ, ਉਹਨਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਜੀ। ਹਾਂਜੀ ਪੰਮਾ ਜੀ, ਜਿਵੇਂ ਕਿ ਸਾਈਂ ਜੀ ਜਾ ਰਹੇ ਸੀ, ਕਹਿੰਦੇ ਕਿ ਦੁਨੀਆ ਨੂੰ ਸਾਈਂ ਦੇ ਨਾਮ ਦੇ ਮੰਨਦੇ ਨੇ।
ਕੀ ਸੱਚਾਈ ਹੈ?
ਪਹਿਲੀ ਗੱਲ ਤਾਂ ਇੱਕ ਵੱਡੀ ਗੱਲ ਹੈ ਕਿ ਗੁਰੂਆਂ ਪੀਰਾਂ ਨੇ ਸਾਡਿਆਂ ਨੇ ਜਿਹੜੇ ਕਿ ਡੇਰਾਵਾਦ ਖਤਮ ਕੀਤਾ। ਅੱਜ ਡੇਰਾਵਾਦ ਫਿਰ ਪ੍ਰਫੁੱਲਿਤ ਹੁੰਦਾ ਜਾ ਰਿਹਾ। ਕੌਣ ਕਰਦੇ? ਆਪਣੇ ਲੋਕ। ਆਪਣੇ ਲੋਕ ਡੇਰਾਵਾਦ ਨੂੰ ਪ੍ਰਫੁੱਲਿਤ ਕਰਦੇ ਨੇ, ਉਹ ਵੀ ਬਾਣੀ ਨਾਲ ਜੋੜਦੇ ਨੇ। ਜੇ ਅਕਸਰ ਦੇਖਿਆ ਜਾਵੇ ਗੁਰਬਾਣੀ ਨਾਲ ਕਿਸੇ ਨਾਲ ਜੋੜਦੇ ਨੇ ਅਤੇ ਗੁਰੂ ਘਰ ਜਾਓ ਜਾਂ ਪਾਠ ਕਰੋ ਵੱਧ ਤੋਂ ਵੱਧ, ਇਹੀ ਹੈ ਨਾ।
ਬਿਲਕੁਲ।
ਪਰ ਕੁਝ ਡੇਰਿਆਂ 'ਤੇ ਇਹ ਹੁੰਦਾ ਕਿ ਜੇਕਰ ਗੱਲ ਕਰੀਏ, ਕਈ ਡੇਰੇ ਨੇ ਇਹੋ ਜਿਹੇ ਨੇ ਜਿੱਥੇ ਜਿਵੇਂ ਸਿਗਰਟ ਬੀੜੀ ਦੀ ਗੱਲ ਬਹੁਤ ਚੱਲਦੀ ਆ, ਆਮ ਹੋ ਗਈ ਉੱਥੇ, ਨਸ਼ੇ ਦੀ ਗੱਲ ਕਰਦੇ, ਪਰ ਕਿਸੇ ਵੀ ਧਰਮ ਨੇ, ਕੋਈ ਵੀ ਧਰਮ ਨਸ਼ੇ ਨਾਲ ਨਹੀਂ ਜੋੜਦਾ।
ਆਮ ਹੈ ਉੱਥੇ।
ਇੱਕ ਤਾਂ ਉਹ ਵੱਡਾ ਗੰਭੀਰ ਮੁੱਦਾ ਕਿ ਡੇਰੇ, ਅਸੀਂ ਨਹੀਂ ਕਹਿੰਦੇ ਡੇਰੇ ਮਾੜੇ ਨੇ, ਠੀਕ ਆ, ਜੇ ਕੋਈ ਡੇਰੇ 'ਤੇ ਜਾਂਦਾ, ਕਿਸੇ ਦੀ ਆਸਥਾ ਹੁੰਦੀ ਆ, ਪਰ ਜਿਹੜੀ ਤੁਸੀਂ ਕਹਿ ਰਹੇ ਪਿੱਛੇ ਜੇ ਵੀਡੀਓ ਵਾਇਰਲ ਹੋਈ ਆ, ਉਹ ਇੱਕ ਵੱਡੀ ਇੱਕ ਚਿੰਤਾ ਦਾ ਵਿਸ਼ਾ ਵੀ।
ਕੋਈ ਨਾ ਕੋਈ ਰੱਬ ਦਾ ਨਾਮ ਲੈਂਦਾ।
ਦੂਜੇ ਪਾਸੇ ਲੋਕਾਂ ਦਾ ਕਹਿਣਾ ਕਿ ਜਿਹੜੇ ਜਦੋਂ ਉਹ ਗੱਡੀ ਜਿੱਥੇ ਕਿਤੇ ਭੰਡਾਰਾ ਚੱਲ ਰਿਹਾ ਸੀ, ਕੋਈ ਗਲੀ ਦੇ ਵਿੱਚ ਲੰਗਰ, ਜਿਵੇਂ ਆਪਾਂ ਗਲੀ 'ਚ ਲਾ ਲੈਂਦੇ ਹਾਂ ਲੰਗਰ ਹੈ ਨਾ, ਉੱਥੇ ਭੰਡਾਰਾ ਚੱਲ ਰਿਹਾ ਸੀ ਅਤੇ ਭੰਡਾਰੇ ਦੇ ਵਿੱਚੋਂ ਉਹ ਜਿਹੜੇ ਤੁਸੀਂ ਬਾਬਾ ਜੀ ਦਾ ਨਾਂ ਲਿਆ, ਹਾਂ, ਉਹ ਸਾਈਂ ਜੀ ਕਹਿੰਦੇ ਨੇ ਗੱਡੀ ਉਹ ਲੰਗਰ ਦੇ ਵਿੱਚੋਂ ਐਸੇ ਐਵੇਂ ਭੱਜ ਕੇ ਕੱਢ ਕੇ ਲੈ ਗਏ।
ਸੁਰਿੰਦਰ ਸਾਈਂ।
ਪਰ ਜੇਕਰ ਲੰਗਰ ਚੱਲਦਾ ਸੀ, ਸੰਗਤ ਪੰਗਤ ਦੇ ਵਿੱਚ ਬੈਠੀ ਸੀ। ਆਪਾਂ ਕਹਿੰਦੇ ਹਾਂ ਕਿ ਪੰਗਤ ਵਿੱਚ ਬੈਠ ਕੇ ਲੰਗਰ ਛਕਣਾ ਬਹੁਤ ਵੱਡੀ ਗੱਲ ਹੈ, ਰੱਬ ਵੱਸਦਾ ਪੰਗਤ ਦੇ ਵਿੱਚ। ਅਤੇ ਜਦੋਂ ਪੰਗਤ ਦੇ ਵਿੱਚੋਂ ਗੱਡੀ ਕੱਢਣਾ, ਉਹਨਾਂ ਦੇ ਪਲੇਟਾਂ ਦੇ ਉੱਤੇ ਗੱਡੀ ਚੜ੍ਹ ਗਈ, ਤਾਂ ਉਦੋਂ ਇਹ ਜਿਹੜਾ ਵਿਵਾਦ ਹੋਇਆ। ਅਤੇ ਤੁਹਾਨੂੰ ਪਤਾ ਕਿ ਜਿਹੜੇ ਗੁਰੂ ਜਾਂ ਆਪਾਂ ਕਹਿੰਦੇ ਹਾਂ ਕਿ ਕੋਈ ਯੋਗੀ ਬਣ ਗਿਆ, ਕੰਨਾਂ ਦੇ ਵਿੱਚ ਮੁੰਦਰਾਂ ਪਾ ਲਈਆਂ, ਯੋਗੀ ਬਣ ਗਿਆ।
ਬਿਲਕੁਲ।
ਪਰ ਯੋਗੀ ਬਣਨਾ ਕਿ ਆਸਾਨ, ਜਿਹੜੇ ਯੋਗੀ ਹੁੰਦੇ ਨਾ, ਜਾਂ ਆਪਾਂ ਕਹਿੰਦੇ ਸੰਤ ਹੁੰਦੇ ਨੇ, ਮਹਾਂਪੁਰਸ਼ ਹੁੰਦੇ ਨੇ, ਉਹ ਸੰਤ ਬਣਨਾ ਕੋਈ ਵੱਡੀ ਗੱਲ ਥੋੜ੍ਹਾ।
ਨਿਮਰਤਾ ਹੁੰਦੀ ਆ।
ਸੰਤਾਂ ਨੂੰ ਤਾਂ ਗੁੱਸਾ ਹੀ ਨਹੀਂ ਆਉਂਦਾ ਹੈਗਾ। ਜੇ ਹੁਣ ਗੱਲ ਕਰੀਏ ਆਪਾਂ ਬ੍ਰਹਮਲੀਨ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਨੇ, ਉਹ ਕਦੀ ਗੁੱਸਾ ਹੀ ਨਹੀਂ ਕਰਦੇ ਸੀ।
ਨਿਮਰਤਾ ਹੁੰਦੀ।
ਜੇ ਉਹਨਾਂ ਦੇ ਡੇਰੇ ਦੀ ਗੱਲ ਕਰਦੇ ਹਾਂ, ਉੱਥੇ ਨਿਰਮਲ ਡੇਰਾ ਹੰਸਾਲੀ ਸਾਹਿਬ ਤੁਹਾਨੂੰ ਦੇਖਿਆ ਹੋਣਾ ਤੁਸੀਂ, ਦਰਸ਼ਨ ਵੀ ਕੀਤੇ ਹੋਣੇ ਆ। ਪਰ ਉਹਨਾਂ ਵਰਗੇ ਸੰਤ ਨਾ ਕੋਈ ਹੋਏ ਨੇ, ਨਾ ਕੋਈ ਹੋਣੇ ਆ, ਕਿਉਂਕਿ ਬਾਬਾ ਸੰਤ ਸਿੰਘ, ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਬ੍ਰਹਮਲੀਨ ਹੋਏ ਨੇ। ਉਹਨਾਂ ਨੇ ਜੇ ਕੋਈ ਉਹਨਾਂ ਕੋਲ ਆ ਕੇ ਕੋਈ ਸ਼ਿਕਾਇਤ ਕਰਦਾ ਸੀ ਨਾ ਕਿ ਬਾਬਾ ਜੀ ਆਪਣੇ ਫਲਾਣੇ ਲੰਗਰ 'ਚੋਂ ਬਰਤਨ ਚੱਕ ਕੇ ਲੈ ਗਿਆ ਜਾਂ ਕੋਈ ਆਹ ਚੀਜ਼ ਚੱਕ ਕੇ ਲੈ ਗਿਆ, ਤਾਂ ਉਹ ਕਹਿ ਦਿੰਦੇ ਸੀ, ਸੰਗਤ ਦੇ ਮੁਤਾਬਿਕ ਸੰਗਤ ਦਾ ਕਹਿਣਾ ਸੀ ਕਿ ਉਹ ਕਹਿ ਦਿੰਦੇ ਸੀ ਕਿ ਭਾਈ ਕੋਈ ਗੱਲ ਨਹੀਂ, ਉਹਨੂੰ ਕੋਈ ਲੋੜ ਹੋਣੀ ਆ, ਚੱਲ ਲੈ ਗਿਆ ਵਿਚਾਰਾ, ਕੋਈ ਗੱਲ ਨਹੀਂ।
ਹਾਂ, ਉਹਨੂੰ ਲੋੜ।
ਪਰ ਜਿਹੜੀਆਂ ਕਿ ਹੁਣ ਪਿੱਛੇ ਵਿਵਾਦ ਹੋਇਆ, ਤੂੰ ਤੂੰ ਮੈਂ ਕਰਨੀ, ਉਂਗਲ ਕਰਕੇ ਦਿਖਾਉਣੀ, ਤਾਂ
ਹਾਂ, ਉਹ ਵੀਡੀਓ ਵਾਇਰਲ ਹੋਈਆਂ ਨੇ, ਉਹਦੇ ਵਿੱਚ ਬਾਬਾ ਜੀ ਤਲਖੀ ਵਿੱਚ ਦਿਖਾਈ ਦਿੱਤੇ।
ਤਲਖੀ ਵਿੱਚ ਦਿਖਾਈ ਦਿੱਤੇ ਨੇ। ਹੁਣ ਕਿਸੇ ਨੂੰ ਤਲਖੀ ਉਂਗਲ ਦਿਖਾਣੀ, ਜੇ ਮਹਾਂਪੁਰਸ਼ ਨੇ ਉਹਨਾਂ ਨੂੰ ਤਾਂ ਕਹਿਣਾ ਚਾਹੀਦਾ ਕੋਈ ਗੱਲ ਨਹੀਂ ਭਾਈ।
ਜਾਂ ਤਾਂ ਉਹਨਾਂ ਨੇ ਸੋਚਿਆ ਨਹੀਂ ਹੋਣਾ ਵੀ ਸਾਡੇ ਨਾਲ ਜਨਤਾ ਐਵੇਂ ਕਰ ਸਕਦੀ ਹੈ, ਵੀ ਅਸੀਂ ਤਾਂ ਸੰਤ ਹਾਂ, ਕਿਉਂਕਿ ਉਹਨਾਂ ਨੇ ਪਲੇਟਾਂ ਦੇ ਉੱਪਰ ਦੀ ਗੱਡੀ ਨਿਕਲੀ ਹੈ, ਜਿਵੇਂ ਕਿ ਸੋਸ਼ਲ ਮੀਡੀਆ 'ਤੇ ਦਿਖਾਇਆ ਜਾ ਰਿਹਾ ਕਿ ਉਹਨਾਂ ਨੇ ਖਾਂਦੇ ਬੰਦਿਆਂ ਦੀਆਂ ਪਲੇਟਾਂ ਦੇ ਉੱਤੇ ਦੀ ਫੋਰਚੂਨਰ ਗੱਡੀ ਕੱਢ ਕੇ ਲੈ ਗਏ।
ਤੁਹਾਡੇ ਨਾਲ ਐਵੇਂ ਹੋਵੇ, ਤੁਹਾਡਾ ਵੀ ਖੂਨ ਖੌਲੂਗਾ। ਸੰਤ ਹੋਣਗੇ ਚਲੋ ਇੱਕ ਪਾਸੇ ਨੇ, ਨਾਮ ਜਪਦੇ ਨੇ, ਉਹ ਗੱਲ ਵੱਖਰੀ ਹੈ, ਪਰ ਜਦੋਂ ਆਪਣਾ ਕਿਸੇ ਨਾਲ ਟਕਰਾਓ ਹੁੰਦਾ ਨਾ, ਟਕਰਾਓ ਦੇ ਵਿੱਚ ਫਿਰ ਦੇਖਿਆ ਨਹੀਂ ਜਾਂਦਾ।
ਅਸੀਂ ਕਿਸੇ ਦੀ ਆਪਾਂ ਕਿਸੇ ਦੀ ਆਸਥਾ ਨੂੰ ਮਾੜਾ ਨਹੀਂ ਕਹਿੰਦੇ ਹੈਗੇ। ਹਰੇਕ ਬੰਦੇ ਦੀ ਆਸਥਾ ਹੁੰਦੀ ਆ ਕਿਸੇ ਨਾ ਕਿਸੇ ਧਰਮ ਦੇ ਉੱਤੇ। ਚਲੋ ਕੋਈ ਨਾ ਕੋਈ ਬੰਦਾ ਜੋੜਦਾ, ਅਸੀਂ ਸੁਰਿੰਦਰ ਸਾਈਂ ਨੂੰ ਮਾੜਾ ਨਹੀਂ ਕਹਿ ਰਹੇ, ਪਰ ਜਿਵੇਂ ਜਿਹੜੀ ਇਹ ਤਕਰਾਰ ਹੋਈ ਆ, ਤਲਖੀ ਦਿਖਾਈ ਗਈ ਆ, ਇਹ ਕਿਤੇ ਨਾ ਕਿਤੇ ਆਮ ਜਨਤਾ ਦੇ ਵਿੱਚ ਵੀ ਇਹਦਾ ਮਾੜਾ ਅਸਰ ਜਾਂਦਾ। ਜੇ ਗੱਲ ਕਰੀਏ ਹੁਣ ਤੁਸੀਂ ਉਹੀ ਕਿਹਾ ਕਿ ਪਲੇਟਾਂ ਦੇ ਉੱਤੋਂ ਜੇ ਕਿਸੇ ਦੇ ਲੰਗਰ ਦੀ ਬੇਅਦਬੀ ਹੋ ਗਈ, ਲੰਗਰ ਦੇ ਪਲੇਟਾਂ ਦੇ ਉੱਤੇ ਚੜ੍ਹ ਗਿਆ, ਲੰਗਰ ਦਾ ਵਿੱਚ ਪਲੇਟਾਂ 'ਤੇ ਹੋਣਾ ਹੀ ਆ ਵਿੱਚ, ਅਤੇ ਜੇ ਲੰਗਰ ਦੇ ਉੱਤੋਂ ਚੜ੍ਹ ਗਏ, ਆਪਾਂ ਲੰਗਰ ਦੀ ਬੇਅਦਬੀ ਕਰੀ ਆ।
ਬਿਲਕੁਲ ਬਿਲਕੁਲ। ਉਹ ਭੱਟ ਸਾਹਿਬ, ਲੰਗਰ ਤੋਂ ਇਲਾਵਾ ਕਿਸੇ ਦੀ ਜਾਨ ਵੀ ਜਾ ਸਕਦੀ ਸੀ, ਕਿਸੇ ਦੀਆਂ ਪਲੇਟਾਂ ਤੋਂ ਬਾਅਦ ਲੱਤਾਂ 'ਤੇ ਵੀ ਗੱਡੀ ਚੜ੍ਹ ਸਕਦੀ ਸੀ।
ਹੁਣ ਤੁਸੀਂ ਦੇਖਿਆ ਹੋਣਾ ਪਿਛਲੇ ਦਿਨ ਕਿਸਾਨੀ ਅੰਦੋਲਨ ਦੇ ਵਿੱਚ ਗੱਡੀ ਚੜ੍ਹਾਤੀ ਸੀ ਬੰਦੇ ਨੇ ਉੱਤੇ ਆ ਕੇ, ਜੇ ਉਹ ਕਿਸੇ ਦੇ ਉੱਤੇ ਚੜ੍ਹ ਜਾਂਦੀ ਗੱਡੀ ਫੇਰ।
ਅਤੇ ਇੱਕ ਬੀਬੀ ਵੀ ਬੋਲ ਰਹੀ ਹੈ ਜਿਹੜੀ ਮਾਡਲ ਹੈ, ਉਹ ਵੀ ਉਹਨਾਂ ਬਾਰੇ ਬਹੁਤ ਤਲਖੀ ਨਾਲ ਬੋਲ ਰਹੀ ਹੈ ਕਿ ਮੇਰੇ ਬਾਬਾ ਜੀ ਕਹਿੰਦੇ ਨੇ ਵੀ ਮੈਂ ਉਂਗਲੀਆਂ ਨਾਲ ਵੀਜ਼ੇ 'ਤੇ ਸਾਈਨ ਕਰਦਾ ਅਤੇ ਵੀਜ਼ਾ ਲੱਗ ਜਾਂਦਾ, ਪਾਸਪੋਰਟ 'ਤੇ ਸਾਈਨ ਕਰਦਾ, ਅਤੇ ਉਹ ਕਹਿੰਦੀ ਮੇਰਾ 3-4 ਵਾਰ ਰਿਫਿਊਜ਼ਲ ਹੋ ਗਿਆ। ਅਤੇ ਉਹ ਬੋਲੀ ਅਤੇ ਉਹਨਾਂ ਬਾਰੇ ਉਹ ਬਾਬਿਆਂ ਦੇ ਭਗਤਾਂ ਨੇ ਬਹੁਤ ਗੰਦੀਆਂ ਗਾਲਾਂ ਕੱਢੀਆਂ। ਉਹਦੇ ਬਾਰੇ ਤੁਸੀਂ ਕੀ ਕਹੋਗੇ?
ਪੰਮਾ ਜੀ ਦੇਖੋ, ਮੈਂ ਤਾਂ ਇੱਕ ਹਾਸੋਹੀਣੀਆਂ ਗੱਲਾਂ, ਇੱਕ ਹਾਸਾ ਆਉਂਦਾ।
ਹੂੰ
ਕਈ ਬਾਬੇ ਕਹਿੰਦੇ ਨੇ ਅਸੀਂ ਜੀ ਔਲਾਦ ਦੀ ਪ੍ਰਾਪਤੀ ਦਿੰਦੇ ਹਾਂ।
ਹੂੰ
ਤੁਸੀਂ ਵੀਜ਼ੇ ਦੀ ਗੱਲ ਕਰੀ ਨਾ, ਮੈਨੂੰ ਹਾਸਾ ਆ ਗਿਆ ਤੁਹਾਡੀ ਗੱਲ 'ਤੇ ਕਿ ਹਾਸਾ ਵੀ ਆਉਂਦਾ ਅਤੇ ਦੁੱਖ ਵੀ ਆਉਂਦਾ।
ਹੂੰ ਹੂੰ
ਗੁਰੂ ਸਾਹਿਬ ਨੇ ਸਾਨੂੰ ਇਹ ਸਿਖਾਇਆ, ਹੁਣ ਆਪਾਂ ਮੰਨ ਕੇ ਚੱਲੀਏ, ਕਹਿੰਦੇ ਜਦੋਂ ਕਿਸੇ ਦਾ ਖਾਣਾ ਲਿਖਿਆ ਹੋਇਆ ਨਾ, ਖਾਣ ਪੀਣ ਲਿਖਿਆ ਹੋਇਆ ਤਾਂ ਲੰਡਨ 'ਚ ਲਿਖਿਆ,
ਤਾਂ ਉਹ ਹਰ ਹੀਲੇ ਝੁਕਣਾ ਉਹਨੇ।
ਉਹ ਹਰ ਹੀਲੇ ਉਹਨੇ ਖਾਣਾ ਚੁੱਗ ਲੈਣਾ ਉੱਥੋਂ।
ਹੂੰ
ਹੁਣ ਇਹ ਕਹਿੰਦੇ ਨੇ ਅਸੀਂ ਉਂਗਲੀ ਲਾਤੀ ਵੀਜ਼ਾ ਲੱਗ ਗਿਆ।
ਹੂੰ
ਉਹ ਕਹਿੰਦਾ ਜੀ ਔਲਾਦ ਦੀ ਪ੍ਰਾਪਤੀ ਹੁੰਦੀ ਹੈ ਜੀ। ਇਹ ਲੋਕਾਂ ਨੇ ਸਿਰਫ ਆਪਣੇ ਧੰਦੇ ਬਣਾਏ ਹੋਏ ਨੇ, ਬਿਜ਼ਨਸ ਬਣਾਏ ਹੋਏ ਨੇ, ਹੋਰ ਕੁਛ ਨਹੀਂ।
ਹੂੰ
ਲੋਕਾਂ ਨੂੰ ਬੁੱਧੂ ਬਣਾਉਂਦੇ ਨੇ। ਇੱਕ ਜਿਵੇਂ ਕਹਿੰਦੇ ਨਾ ਆਪਾਂ ਹੁਣ ਕੋਈ ਬੰਦਾ ਬਿਜ਼ਨਸ ਤੋਰਦਾ ਆਪਣਾ, ਕੋਈ ਦੁਕਾਨ ਕਰ ਲੈਂਦਾ, ਮਿਹਨਤ ਕਰਦਾ ਹੈ ਨਾ।
ਹੂੰ
ਉਸ ਤੋਂ ਬਾਅਦ ਇਹ ਜਿਹੜੇ ਇਹ ਲੋਕਾਂ ਨੇ ਆਪਣੇ ਦੂਜੇ ਢੰਗ ਨਾਲ ਬਿਜ਼ਨਸ ਬਣਾ ਲਿਆ, ਜਨਤਾ ਨੂੰ ਮਗਰ ਲਾਓ ਜੀ, ਔਲਾਦ ਦੀ ਪ੍ਰਾਪਤੀ ਹੋਊਗੀ।
ਹੂੰ
ਕੋਈ ਕਹਿੰਦਾ ਜਿਹਦੇ ਘਰ ਮੁੰਡਾ ਨਹੀਂ ਹੁੰਦਾ ਅਸੀਂ ਮੁੰਡਾ ਦਿੰਦੇ ਹਾਂ, ਜਦ ਕਿ ਇਹ ਚੀਜ਼ਾਂ ਦੱਸਣੀਆਂ ਕਾਨੂੰਨ ਦੇ ਮੁਤਾਬਕ ਜੁਰਮ ਆ।
ਹੂੰ। ਬਹੁਤ ਸਾਰੇ ਕਲਾਕਾਰ ਉਹਨਾਂ ਨਾਲ ਜੁੜੇ ਹੋਏ ਨੇ। ਉਹ ਹੁਣ ਪਹਿਲਾਂ ਲੇਡੀ ਉਹਨਾਂ ਦੇ ਡੇਰੇ 'ਤੇ ਜਾਂਦੀ ਸੀ ਅਤੇ ਹੁਣ ਉਹ ਵਿਰੋਧ ਕਰਨ ਲੱਗ ਗਈ ਉਹਨਾਂ ਦਾ, ਅਤੇ ਹੁਣ ਜਿਹੜੇ ਭਗਤ ਨੇ ਉਹਦੇ ਖਿਲਾਫ ਹੋ ਗਏ। ਅਤੇ ਉਹ ਲੇਡੀ ਕਹਿੰਦੀ ਵੀ 4 ਵਾਰ ਦੀ ਰਿਫਿਊਜ਼ਲ ਮੈਨੂੰ ਪਾਈ ਗਈ, ਵੀ ਐਂਡ 'ਤੇ ਮੈਂ ਬੋਲੀ ਹਾਂ, ਅਤੇ ਮੈਂ ਵੀ ਕਹਿੰਦੀ ਹੁੰਦੀ ਸੀ ਵੀ ਉੱਥੇ ਜਾ ਕੇ ਬਹੁਤ ਸ਼ਾਂਤੀ ਮਿਲਦੀ ਹੈ, ਤੁਸੀਂ ਜਾਇਆ ਕਰੋ, ਮਨੋਕਾਮਨਾ ਪੂਰੀ ਹੁੰਦੀ ਹੈ, ਵੀ ਮੇਰੀ ਹੋਈ ਨਹੀਂ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਬਾਬੇ ਨੇ ਜਿਨ੍ਹਾਂ ਨੇ ਮਤਲਬ ਡੇਰਾਵਾਦ ਫੈਲਾਇਆ ਹੋਇਆ ਪੰਜਾਬ ਦੇ ਵਿੱਚ।
ਮੈਂ ਹੀ ਦੱਸਦਾ ਪੰਮਾ ਜੀ, ਭਣਿਆਰਾਂ ਵਾਲੇ ਦੀ ਗੱਲ ਕਰ ਲੈਂਦੇ ਆਪਾਂ।
ਹੂੰ ਸਰਸੇ ਵਾਲੇ ਦੀ ਕਰ ਲਓ।
ਸਰਸੇ ਵਾਲੇ ਸਾਧ ਦੀ ਗੱਲ ਕਰ ਲਓ, ਕੀ ਕੁਛ ਨਹੀਂ ਕੀਤਾ। ਜਦੋਂ ਸਰਸੇ ਹਾਲ ਦੇ ਉੱਤੇ ਦੋਸ਼ ਕਲੀਅਰ ਹੋਏ ਸੀ, ਜਦੋਂ ਗ੍ਰਿਫਤਾਰੀ ਹੋਣੀ ਸੀ, ਦੰਗਿਆਂ ਦਾ ਰੂਪ ਪੈਦਾ ਹੋ ਗਿਆ ਸੀ, ਪਰੋਲ ਦਿੱਤੀ ਜਾ ਰਹੀ ਆ।
ਦੰਗਿਆਂ ਦਾ ਰੂਪ ਪੈਦਾ ਹੋਇਆ।
ਦੂਜੇ ਪਾਸੇ ਜਿਹੜੇ ਬੰਦੀ ਸਿੰਘ ਨੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਜੇਲ੍ਹਾਂ ਵਿੱਚ ਵਜੇ ਬੰਦ ਕੀਤਾ ਗਿਆ।
ਸਹੀ ਗੱਲ ਹੈ।
ਬੰਦੀ ਸਿੰਘਾਂ ਦੇ ਜੇਕਰ ਆਪਾਂ ਕਹਿੰਦੇ ਨਾ ਸਾਡਾ ਲੋਕਤੰਤਰ ਆ, ਲੋਕਤੰਤਰ ਦੇ ਮੁਤਾਬਿਕ ਜੇ ਕੋਈ ਬੰਦਾ ਜੁਰਮ ਕਰਦਾ ਵੀ ਆ ਤਾਂ ਉਹਦੇ ਲਈ ਸਜ਼ਾ ਬਣੀ ਹੋਈ ਆ, ਜਾਂ ਤਾਂ ਸਜ਼ਾ ਹੀ ਨਾ ਮਿਲਦੀ ਉਹਨਾਂ ਨੂੰ। ਜਦੋਂ ਸਜ਼ਾ ਦੇਤੀ, 30-30 ਸਾਲ ਹੋ ਗਏ, 28-28 ਸਾਲ ਹੋ ਗਏ, ਭਾਰਤ ਦੀਆਂ ਸਜ਼ਾ ਪੂਰੀ ਹੋ ਗਈ, ਭਾਰਤ ਦੇ ਜੇਲ੍ਹਾਂ ਦੇ ਵਿੱਚ ਬੰਦ ਨੇ ਬੰਦੀ ਸਿੰਘ, ਕਿਉਂ ਨਹੀਂ ਰਿਹਾ ਕੀਤਾ ਜਾਂਦਾ?
ਜਦੋਂ ਪੂਰੀ ਹੋ ਗਈ ਸਜ਼ਾ
ਆਹ ਸਾਧ ਸਿਰਸੇ ਸਾਧ ਨੂੰ ਪਰੋਲ ਦਿੱਤੀ ਜਾਂਦੀ ਆ, ਹੁਣ ਫੇਰ ਕਹਿੰਦੇ ਪਰੋਲ ਦਿੱਤੀ ਜਾ ਰਹੀ ਆ।
ਕਿਤੇ ਨਾ ਕਿਤੇ ਹੁਣ ਫੇਰ ਪਰੋਲ ਤੇ ਨੇ। ਇਹ ਸਿਆਸਤ ਹੈ ਜੀ ਲੀਡਰਾਂ ਦੀ, ਕਿਉਂਕਿ ਵੋਟਾਂ ਲੈਣੀਆਂ, ਹਾਂ ਵੋਟਾਂ ਲੈਣੀਆਂ ਨੇ।
ਵੋਟ ਬੈਂਕ ਆ ਜੀ, ਰਾਜਨੀਤਿਕ ਨੇਤਾਵਾਂ ਦਾ ਜਿਹੜਾ ਵੋਟ ਬੈਂਕ ਆ ਨਾ, ਡੇਰਿਆਵਾਦ ਨਾਲ ਜੁੜਿਆ ਹੋਇਆ।
ਹੁਣ ਬਿਆਸ ਵਾਲਾ ਡੇਰਾ ਹੈ, ਸਰਸੇ ਵਾਲਾ ਡੇਰਾ ਹੈ, ਬਹੁਤ ਸਾਰੇ ਡੇਰੇ ਨੇ, ਬਹੁਤ ਸਾਰੇ ਬਾਬੇ ਨੇ।
ਡੇਰੇ ਦੇਖੋ, ਅਸੀਂ ਕਿਸੇ ਡੇਰਾਵਾਦ ਨੂੰ ਇਹ ਨਹੀਂ ਕਹਿੰਦੇ ਕਿ ਡੇਰਾਵਾਦ ਮਾੜੇ ਨੇ, ਕੋਈ ਗਲਤ ਆ। ਚਲੋ ਜੋ ਕੋਈ ਬੰਦਾ ਆਪਣੇ ਧਰਮ ਨੂੰ ਗੁਰੂ ਨਾਲ ਜੋੜਦਾ ਉਹ ਚੰਗੀ ਗੱਲ ਆ, ਪਰ ਜੇ ਆਪਾਂ ਕਹੀਏ ਜਾਈਏ ਕਿ ਜੀ ਔਲਾਦ ਦੀ ਪ੍ਰਾਪਤੀ ਹੁੰਦੀ ਹੈ ਜੀ, ਦੂਜੇ ਪਾਸੇ ਅਸੀਂ ਉਂਗਲ ਲਾਤੀ, ਪਾਸਪੋਰਟ 'ਤੇ ਸਾਈਨ ਕਰਤੇ ਜੀ, ਵੀਜ਼ਾ ਲੱਗ ਜੂਗਾ ਜੀ, ਇਹ ਤਾਂ ਅੰਧ ਵਿਸ਼ਵਾਸ ਹੋ ਗਿਆ ਨਾ।
ਪਾਸਪੋਰਟਾਂ 'ਤੇ ਵੀਜ਼ੇ ਲੱਗਦੇ ਨੇ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਅੰਧ ਵਿਸ਼ਵਾਸ ਖਤਮ ਕੀਤਾ ਸੀ,
ਬਿਲਕੁਲ।
ਫਿਰ ਆਪਾਂ ਅੰਧ ਵਿਸ਼ਵਾਸ ਵਿੱਚ ਲੋਕਾਂ ਨੂੰ ਘੇਰੀ ਜਾਂਦੇ ਹਾਂ। ਆਪਣੇ ਲੋਕ ਆਪਣੇ ਭਰਾ ਭੈਣ ਭਰਾ ਹੀ ਨੇ, ਉਹ ਰੱਬ ਬਣਦੇ ਨੇ ਅੱਜ।
ਕਿਤੇ ਨਾ ਕਿਤੇ ਸਿੱਖ ਧਰਮ ਨੂੰ ਵੀ ਢਾਹ ਲੱਗ ਰਹੀ ਹੈ, ਗੱਲ ਤੁਸੀਂ ਮੰਨਦੇ ਹੋ?
ਦੇਖੋ ਜੀ, ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਵੱਡੇ ਉਪਰਾਲੇ ਕਰ ਰਹੀ ਆ ਸਿੱਖੀ ਨੂੰ ਪ੍ਰਚਾਰ ਕਰਨ ਲਈ, ਦੂਜੇ ਪਾਸੇ ਜਿਵੇਂ ਪਿਛਲੇ ਦਿਨੀ ਇੱਕ ਹੋਰ ਵੀ ਵੀਡੀਓ ਵਾਇਰਲ ਹੋਈ ਸੀ, ਇੱਕ ਕੁੜੀ ਕਹਿੰਦੀ ਸੀ ਮੈਨੂੰ ਮੈਂ ਜੀਸਸ ਨਹੀਂ ਹੈਗੀ, ਮੇਰਾ ਕੌਰ ਆ, ਰੁਪਿੰਦਰ ਕੌਰ ਮੇਰੇ ਖਿਆਲ 'ਚ ਇੱਦਾਂ ਦਾ ਕੋਈ ਨਾਂ ਸੀ। ਉਹ ਕਹਿੰਦੀ ਸੀ ਮੈਂ ਸਿੰਘ ਆ, ਕਹਿੰਦੀ ਮੈਨੂੰ ਮਸੀਹ ਦਾ ਕਿਸੇ ਦਾ ਨਾਂ ਲੈਂਦੀ ਸੀ ਕਿ ਉਹਨੇ ਮੈਨੂੰ ਇੱਦਾਂ ਮੈਨੂੰ ਬੋਲਿਆ ਅਤੇ ਇੱਦਾਂ ਕਿਹਾ,
ਵੀ ਮੈਂ ਕਰਨ ਤੋਂ ਨਾ ਕਰਤੀ।
ਮੈਂ ਨਾ ਕਰਤੀ। ਇਹ ਚੀਜ਼ਾਂ ਨੇ, ਇਹ ਸਿੱਖ ਇਹ ਗੱਲ ਤਾਂ ਇਹ ਹੁੰਦੀ ਨਾ ਜਿਹੜੇ ਨਾ ਇਹ ਕਹਿੰਦੇ ਨੇ ਕਿ ਲੋਕਾਂ ਨੂੰ ਲਾਲਚ ਦਿੰਦੇ ਨੇ।
ਇਹ ਸਕ੍ਰਿਪਟ ਦੀ ਤਰ੍ਹਾਂ ਉਹ ਕਰਦੇ ਨੇ ਵੀ ਅੱਗੇ ਜਾ ਕੇ ਸਟੇਜ 'ਤੇ ਤੂੰ ਆਹ ਕਹਿਣਾ, ਮੈਂ ਤੈਨੂੰ ਆਹ ਕਹਿਣਾ, ਮੈਂ ਮੰਤਰ ਮਾਰੂੰਗਾ, ਤੁਸੀਂ ਪਿੱਛੇ ਨੂੰ ਗਿਰ ਜਾਣਾ। ਉਹ ਲੇਡੀ ਗਿਰੀ ਨਹੀਂ, ਉਹਨੇ ਉਹਦੀ ਗੱਲ ਨਹੀਂ ਮੰਨੀ, ਉੱਥੇ ਵਿਵਾਦ ਖੜਾ ਹੋ ਗਿਆ।
ਗਰੀਬ ਹਾਂ, ਇਹ ਲੋਕਾਂ ਨੂੰ ਗੁੰਮਰਾਹ ਹੁੰਦਾ ਨਾ। ਹੁਣ ਲਾ ਲਓ ਕਿ ਹੁਣ ਤੁਸੀਂ ਕਿੰਨੀਆਂ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੁੰਦੀਆਂ ਨੇ, ਬੀਬੀਆਂ ਜਿਹੀਆਂ ਖੜ੍ਹੀਆਂ ਹੁੰਦੀਆਂ ਨੇ ਸ਼ਾਂਤ, ਜਦੋਂ ਜਲ ਉੱਪਰ ਕੋਈ ਪਾਣੀ ਸੁੱਟਦਾ ਤਾਂ ਪਤਾ ਨਹੀਂ ਉਹਨਾਂ ਨੂੰ ਕੀ ਹੋ ਜਾਂਦਾ।
ਕੋਈ ਐ ਮੰਤਰ ਮਾਰਦੇ ਨੇ ਹੱਥ ਨਾਲ ਤਾਂ ਉਹ ਪਿੱਛੇ ਨੂੰ ਗਿਰ ਜਾਂਦੇ ਨੇ।
ਅਕਸਰ ਪੰਮਾ ਜੀ ਮੈਂ ਤੁਹਾਨੂੰ ਦੱਸਦਾ, ਮੈਂ ਲੁਧਿਆਣੇ ਗਿਆ ਹੋਇਆ ਸੀ, ਮੇਰੇ ਆਪ ਅੱਖਾਂ ਦੇਖੀ ਦੀ ਗੱਲ ਹੋਈ ਹੈ। ਉੱਥੇ ਜਮਾਲਪੁਰ ਦੇ ਵਿੱਚ ਇਹਨਾਂ ਦਾ ਜੀਸਸ ਦਾ ਇੱਕ ਪ੍ਰੋਗਰਾਮ ਹੋਇਆ ਸੀ। ਅਸੀਂ ਚਲੋ ਇਹ ਨਹੀਂ ਕਹਿੰਦੇ ਉਹਨਾਂ ਨੂੰ, ਪਰ ਉੱਥੇ ਕੀ ਹੋਇਆ, ਜਦੋਂ ਅਰਦਾਸ ਕਰਦੇ ਸੀ, ਵਿੱਚੋਂ ਹੀ ਨਾ ਕੋਈ ਲੰਗੜਾ ਸੀ, ਲੂਲਾ ਖੜ੍ਹਾ ਹੋ ਜਾਂਦਾ ਸੀ, ਮੈਂ ਤਾਂ ਜੀ ਤੁਰਦਾ ਨਹੀਂ ਸੀ ਜੀ, ਮੈਂ ਤਾਂ ਐਂ ਨਹੀਂ ਕਰਦਾ ਸੀ। ਜਿਵੇਂ ਨਾ ਅੰਧ ਵਿਸ਼ਵਾਸ ਵਿੱਚ ਘੇਰ ਕੇ ਲੋਕਾਂ ਨੂੰ ਇੱਧਰ ਜੋੜਨਾ ਹੁੰਦਾ, ਇੱਦਾਂ ਜੋੜਿਆ ਜਾਂਦਾ।
ਲੋਕਾਂ ਨੂੰ ਭਰਮਾਉਣ ਦੀ ਗੱਲ ਹੈ, ਭਰਮਾਉਣਾ।
ਇਹ ਚੀਜ਼ਾਂ 'ਤੇ ਤੁਸੀਂ ਵਿਸ਼ਵਾਸ ਕਰਦੇ ਹੋ?
ਨਹੀਂ, ਕਿਤੇ ਨਾ ਕਿਤੇ ਆਪਾਂ ਸਾਰੇ ਹੀ ਇਸ ਆਸਥਾ ਨਾਲ ਜੁੜੇ ਹੋਏ ਹਾਂ, ਆਪਾਂ ਨਾ ਨਹੀਂ ਕਰਦੇ।
ਨਹੀਂ ਨਹੀਂ, ਚਲੋ ਆਪਾਂ ਇਹ ਨਹੀਂ ਕਹਿੰਦੇ ਕਿ ਮਾੜਾ ਕਹਿੰਦੇ ਕਿਸੇ ਨੂੰ, ਆਪਾਂ ਫਿਰ ਇਹ ਕਹਿੰਦੇ ਕਿ ਅਸੀਂ ਮਾੜਾ ਨਹੀਂ ਕਹਿ ਰਹੇ, ਪਰ ਲੋਕਾਂ ਨੂੰ ਗੁੰਮਰਾਹ ਨਾ ਕਰੋ।
ਕਿਉਂਕਿ ਦੇਖੋ, ਜਿੱਥੋਂ ਤੁਹਾਨੂੰ ਸਹੀ ਲੱਗਦਾ ਤੁਸੀਂ ਜੁੜ ਗਏ। ਅਤੇ ਹੁਣ ਇੱਕ ਸਿੱਖ ਧਰਮ ਦੇ ਵਿੱਚ ਹਰਿਮੰਦਰ ਸਾਹਿਬ ਦੇ ਵਿੱਚ ਇੱਕ ਕੁੜੀ ਯੋਗਾ ਕਰਦੀ ਦਿਖਾਈ ਦਿੱਤੀ, ਉਹ ਮਾਮਲੇ ਨੇ ਬੜਾ ਤੂਲ ਫੜਿਆ ਅਤੇ SGPC ਨੇ ਉਹਦੇ 'ਤੇ ਮਾਮਲਾ ਵੀ ਦਰਜ ਕਰਵਾਇਆ। ਉਹਦੇ ਬਾਰੇ ਤੁਸੀਂ ਕੀ ਕਹੋਗੇ? ਕਿਉਂਕਿ ਇਹ ਘਟਨਾਵਾਂ ਸਿੱਖੀ ਨਾਲ ਜੋੜ ਕੇ ਕਿਉਂ ਹੁੰਦੀਆਂ ਨੇ? ਬੇਅਦਬੀਆਂ ਹੁੰਦੀਆਂ ਨੇ, ਉੱਥੇ ਸਿੱਖੀ ਨੂੰ ਢਾਹ ਲੱਗਦੀ ਹੈ। ਹੁਣ ਆਹ ਨਵਾਂ ਵਿਵਾਦ ਫੇਰ ਕੁੜੀ ਨੇ ਖੜ੍ਹਾ ਕਰ ਲਿਆ।
ਪੰਮਾ ਜੀ, ਗੱਲ ਤਾਂ ਕਿਤੇ ਨਾ ਕਿਤੇ ਨਾ ਇਹ ਰਾਜਸੀ ਲੋਕ ਆ ਨਾ, ਜਿਹੜੇ ਏਜੰਸੀਆਂ ਨੇ, ਇਹ ਜਿਹੇ ਭਾਵਾਂ ਨੂੰ ਠੇਸ ਪਹੁੰਚਾ ਕੇ ਲੋਕਾਂ ਦੇ ਵਿੱਚ ਨਾ ਨਫ਼ਰਤ ਪੈਦਾ ਕਰਨਾ ਚਾਹੁੰਦੇ, ਜਿਹੜੇ ਸਾਜ਼ਿਸ਼ਾਂ ਨੇ ਦੇਸ਼ ਏਜੰਸੀਆਂ ਜਿਹਨਾਂ ਨੂੰ ਕਹਿ ਦਿੰਦੇ ਹਾਂ ਆਪਾਂ। ਅਕਸਰ ਜਿਵੇਂ ਪਿਛਲੇ ਦਿਨੀ ਦੀ ਗੱਲ ਕਰਦੇ ਹਾਂ, ਸ੍ਰੀ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ ਸਿੱਖ ਧਰਮ ਦਾ ਇੱਕ ਵੱਡਾ ਸਥਾਨ ਆ, ਜਿੱਥੋਂ ਸਿੱਖਾਂ ਨੂੰ, ਸਿੰਘਾਂ ਨੂੰ ਸ਼ਕਤੀ ਮਿਲਦੀ ਆ।
ਬਿਲਕੁਲ, ਜੋ ਵੀ ਫਤਵਾ ਉੱਥੋਂ ਬਣਦਾ ਉੱਥੇ ਮੰਨਿਆ ਜਾਂਦਾ।
ਜੋ ਵੀ ਉੱਥੋਂ ਤਾਂ ਬੜਾ ਸਤਿਕਾਰਯੋਗ, ਜਿਹੜਾ ਕਿ ਉੱਥੋਂ ਜੋ ਵੀ ਹੁਕਮਨਾਮਾ, ਜੋ ਵੀ ਆਦੇਸ਼ ਲਾਗੂ ਹੁੰਦਾ ਨਾ, ਤਾਂ ਸਿੱਖ ਉਹਨੂੰ ਸਿੱਖ ਕੌਮ ਮੰਨਦੀ ਆ।
ਬਿਲਕੁਲ।
ਅਤੇ ਉੱਥੇ ਪਿਛਲੇ ਦਿਨ ਇੱਕ ਕੁੜੀ ਨੇ ਕੀ ਕੀਤਾ ਸੀ, ਸਰੋਵਰ ਦੇ ਕਿਨਾਰੇ 'ਤੇ ਜਾ ਕੇ ਇੱਕ ਬਲੋਗ ਬਣਾ ਤਾ, ਗਾਣਾ ਲਾ ਤਾ।
ਹੂੰ
ਉਦੋਂ ਐਡਾ ਵੱਡਾ ਇਸ਼ੂ ਖੜ੍ਹਾ ਹੋਇਆ ਸੀ, ਸਾਰੇ ਪਾਸੇ ਉਹ ਚੀਜ਼ ਦਾ ਪਤਾ ਲੱਗਿਆ ਸੀ।
ਹੂੰ
ਪਰ ਕਿਤੇ ਨਾ ਕਿਤੇ ਹੁਣ ਯੋਗ ਦਿਵਸ ਇੱਕ ਜਦੋਂ ਖਾਲਸੇ ਮਨਾਉਂਦੇ ਨੇ ਆਪਣਾ ਗੱਤਕਾ ਦਿਵਸ ਮਨਾਉਂਦੇ, ਪਰ ਇੱਧਰ ਯੋਗ ਦਿਵਸ ਮਨਾਇਆ ਜਾਂਦਾ। ਉਹ ਯੋਗ ਦਿਵਸ ਦੇ ਤਹਿਤ ਕਿਤੇ ਨਾ ਕਿਤੇ ਕੁੜੀ ਨੇ ਉੱਥੇ ਜਿਵੇਂ ਯੋਗਾ ਕਰਿਆ, ਉਹਨੂੰ ਨਹੀਂ ਪਤਾ ਕਿ ਗੁਰੂ ਧਾਰਮਿਕ ਸਥਾਨ ਹੈ ਇਹ, ਕਿ ਇੱਥੇ ਮੈਂ ਯੋਗ ਨਹੀਂ ਯੋਗ ਕਰਨਾ, ਪਾਰਕ 'ਚ ਜਾ ਕੇ ਯੋਗ ਕਰਦੀ ਆਪਣਾ,
ਹੂੰ ਬਿਲਕੁਲ, ਜੋ ਜਗ੍ਹਾ ਜਿੱਥੇ ਬਣੀ ਹੋਈ ਆ ਉੱਥੇ ਆ।
ਜਿੱਥੇ ਜਗ੍ਹਾ ਬਣਦੀ ਉੱਥੇ ਕਰਨੀ ਚਾਹੀਦੀ ਆ।
ਹੂੰ
ਅਗਰ ਪਿਛਲੇ ਇੱਕ ਪਾਸੇ ਦਰਬਾਰ ਸਾਹਿਬ ਆ, ਦੂਜੇ ਪਾਸੇ ਉਹ ਐਵੇਂ ਪੈਰ ਖੜ੍ਹੇ ਕਰਕੇ ਉੱਪਰ ਖੜ੍ਹ ਗਈ।
ਹੂੰ
ਕੋਈ ਸਤਿਕਾਰ ਹੁੰਦਾ, ਜੇ ਮੱਥਾ ਟੇਕਣਾ ਕੋਈ ਤਰੀਕਾ ਹੁੰਦਾ, ਪਰ ਐਵੇਂ ਦੀ ਚੀਜ਼ ਕਰਕੇ ਫਿਰ ਉਹਦੀ ਵੀਡੀਓ ਫੋਟੋ ਵਾਇਰਲ ਕਰਨੀ,
ਵੈਸੇ ਵੀ ਔਡ ਲੱਗਦਾ ਜੀ ਇੰਨੇ ਬੰਦਿਆਂ 'ਚ। ਹੂੰ
ਇਹ ਕਿਤੇ ਨਾ ਕਿਤੇ ਨਾ ਸਾਜ਼ਿਸ਼ਾਂ ਨੇ ਜੋ ਸਿੱਖੀ ਨੂੰ ਢਾਹ ਲਾਉਣ ਦੀਆਂ ਕੋਸ਼ਿਸ਼ਾਂ ਕਰ ਰਹੀਆਂ ਨੇ।
ਸਿੱਖੀ ਨੂੰ ਢਾਹ ਲਾ।
ਪਰ ਕਿਤੇ ਨਾ ਕਿਤੇ ਲੋਕ ਵੀ ਇਹ ਗੱਲਾਂ ਤੋਂ ਬਰਦਾਸ਼ਤ ਨਹੀਂ ਕਰਨਗੇ ਜਿਹੜੇ ਸਿੱਖ ਧਰਮ ਨੂੰ ਮੰਨਦੇ ਨੇ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਪਰਾਲੇ ਤਾਂ ਕਰ ਰਹੀ ਆ, ਜਿੱਥੇ ਬੰਦੀ ਸਿੰਘਾਂ ਨੂੰ ਰਿਹਾਈ ਕਰਾਉਣ ਦੇ ਉਪਰਾਲੇ ਕਰ ਰਹੀ ਆ, ਉੱਥੇ ਜਿਹੜੀ ਕਿ ਬੇਅਦਬੀਆਂ ਹੋ ਰਹੀਆਂ ਨੇ, ਉਹਨਾਂ ਨੂੰ ਜਿਹੜੇ ਗ੍ਰਿਫਤਾਰ ਕੀਤੇ ਨੇ ਲੋਕ, ਉਹਨਾਂ ਨੂੰ ਵੀ ਕਿ ਸਜ਼ਾਵਾਂ ਮਿਲ ਸਕਣ।
ਹੂੰ
ਜਿਹੜੀ ਉਹ ਕੁੜੀ ਆ ਜਿਹਦੀ ਯੋਗਾ ਕਰਦੀ ਦਿਖਾਈ ਦਿੱਤੀ ਆ, ਉਹਦੀ ਪਿਛਲੇ ਦਿਨੀ ਜਿਹੜੀ ਕਿ ਸੋਸ਼ਲ ਮੀਡੀਆ 'ਤੇ ਕੰਗਨਾ ਰਣੌਤ ਜਿਹੜੀ ਕਿ ਸਾਂਸਦ ਬਣੀ ਆ, ਉਹ ਵੀ ਵੱਡਾ ਵਿਵਾਦ ਹੋਇਆ ਸੀ।
ਹੂੰ
ਕੰਗਨਾ ਰਣੌਤ ਦੇ ਜਿਹੜੇ ਪਿੱਛੇ ਅੱਗੇ ਹਾਂ ਤਾਂ ਕਦੇ ਹਾਂ ਟਾਰਗੇਟ ਕਰਦੀ ਆ, ਕੋਈ ਅੱਤਵਾਦੀ ਵੱਖਵਾਦੀ ਦੱਸਦੀ ਆ, ਉਹਦੇ ਨਾਲ ਉਹਦੀ ਜਿਹੜੀਆਂ ਫੋਟੋਆਂ ਵਾਇਰਲ ਹੋਈਆਂ ਨੇ।
ਉਹ ਵੀ ਸਿੱਖੀ ਨੂੰ ਇੱਕ ਕੌਰਾਂ ਨੂੰ ਟਾਰਗੇਟ, ਪੰਜਾਬੀਆਂ ਨੂੰ ਟਾਰਗੇਟ ਕਰਿਆ। ਬਿਲਕੁਲ।
ਕਿਤੇ ਨਾ ਕਿਤੇ ਇਹ ਵੀ ਸਵਾਲੀਆ ਨਿਸ਼ਾਨ ਖੜ੍ਹੇ ਹੋ ਰਹੇ ਨੇ ਕਿ ਉਹ ਕੁੜੀ ਦੇ ਭਾਜਪਾ ਨਾਲ ਕੋਈ ਤਾਲਮੇਲ ਆ ਜਿਹੜਾ ਕੁੜੀ ਨੇ ਉਹ ਯੋਗਾ ਉੱਥੇ ਕੀਤਾ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੀ ਜਿਹੜੀ ਸਕੀਮ ਚਲਾਈ ਗਈ ਹੈ ਕਿ ਯੋਗ ਦਿਵਸ ਕੀਤਾ ਜਾਵੇ, ਹੈ ਨਾ, ਅਤੇ ਭਾਜਪਾ ਨਾਲ ਕਿਤੇ ਨਾ ਕਿਤੇ ਉਹ ਇਹੀ ਉਹਦੇ ਤਾਲੁਕ ਜੁੜੇ ਹੋਏ ਨੇ, ਤਾਂ ਕਿਤੇ ਉਹਨੇ ਕੰਗਨਾ ਰਣੌਤ ਦੀ ਜਿਹੜੀ ਖੁੰਦਕ ਸੀ ਉਹ ਦਿਖਾਉਣ ਵੇਲੇ ਉਹਨੇ ਜਿਵੇਂ ਯੋਗਾ ਉੱਥੇ।
ਹੂੰ ਨਹੀਂ, ਉਸ ਬਾਰੇ SGPC ਨੇ ਕਾਰਵਾਈ ਵੀ ਪਾ ਦਿੱਤੀ।
ਨਾ SGPC ਦੇ ਜੋ ਬਣਦੀ ਕਾਰਵਾਈ ਸੀ, ਕੁੜੀ ਦੇ FIR ਦਰਜ ਹੋ ਗਈ, ਮਾਮਲਾ ਦਰਜ ਹੋ ਗਿਆ, ਉਹਦੇ ਬਾਅਦ ਮਾਫੀ ਮੰਗ ਲੈਣਾ, ਉਹ ਤਾਂ ਫਿਰ ਹਰੇਕ ਹੀ ਆ ਨਾ ਕਿ ਜਦ ਗਲਤੀ ਕੀਤੀ ਫਿਰ ਮਾਫੀ ਮੰਗ ਲਓ ਜੀ, ਥੱਪੜ ਮਾਰੋ ਮੁੜ ਕੇ ਕਹੋ ਜੀ ਮਾਫ ਕਰ ਦਿਓ ਜੀ।
ਤੇ ਜਾਂਦੇ ਜਾਂਦੇ ਲਾਸਟ ਸਵਾਲ, ਜਿਹੜੇ ਸੁਰਿੰਦਰ ਸਾਈਂ ਜੀ ਨੇ, ਉਹਨਾਂ ਦੀ ਫੈਨ ਫੋਲੋਇੰਗ ਬਹੁਤ ਹੈ ਸੋਸ਼ਲ ਮੀਡੀਆ 'ਤੇ, ਆਪ ਮੁਹਾਰੇ ਹੋਈ ਵੀ ਹੈ, ਤੇ ਤੁਸੀਂ ਕੀ ਕਹੋਗੇ ਵੀ ਜਿਹੜੇ ਡੇਰਾਵਾਦ ਹੈ ਵੀ ਮਤਲਬ ਜਿਹੜੇ ਤੁਸੀਂ ਮੰਨਦੇ ਹੋ ਵੀ ਹਾਂ ਹੱਥ ਨਾਲ ਸਾਈਨ ਕੀਤੇ ਪਾਸਪੋਰਟ 'ਤੇ ਵੀਜ਼ਾ ਲੱਗ ਗਿਆ, ਜਾਂ ਤੁਸੀਂ ਲੋਕਾਂ ਨੂੰ ਕੀ ਸੇਧ ਦੇਣਾ ਚਾਹੋਗੇ?
ਦੇਖੋ ਜੀ ਪੰਮਾ ਜੀ, ਗੱਲ ਤਾਂ ਇਹ ਆ ਕਿ ਚਲੋ ਸੁਰਿੰਦਰ ਸਾਈਂ ਦੇ ਜੋ ਭਗਤ ਨੇ ਜਾਂ ਉਹਨਾਂ ਦੇ ਚਾਹਵਾਨ ਨੇ ਜਾਂ ਫੈਨ ਨੇ ਉਹਨਾਂ ਦੇ, ਆਪਾਂ ਉਹਨਾਂ 'ਤੇ ਕੋਈ ਟਿੱਪਣੀ ਨਹੀਂ ਕਰਦੇ। ਠੀਕ ਆ, ਉਹਨਾਂ ਦਾ ਕੋਈ ਉਹਨਾਂ ਦੇ ਨਾਲ ਜੁੜੀ ਹੋਈ ਆ, ਫੈਨ ਫੋਲੋ ਹੈਗੀ, ਉਹਨਾਂ ਨੂੰ ਮੰਨਦੇ, ਕਿਸੇ ਦੀ ਆਸਥਾ ਨੂੰ ਆਪਾਂ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਪਰ ਮੈਂ ਇਹ ਚੀਜ਼ਾਂ 'ਤੇ ਵਿਸ਼ਵਾਸ ਨਹੀਂ ਕਰਦਾ ਕਿ ਸਾਈਨ ਕਰਤੇ ਮੇਰਾ ਵੀਜ਼ਾ ਲੱਗ ਜੂਗਾ, ਹੈ ਨਾ। ਅਤੇ ਮੈਂ ਆ ਜੀ ਤੁਹਾਨੂੰ ਮੱਥਾ ਟੇਕੋ ਜਾਂ ਪੰਜ ਚੌਂਕੀਆਂ ਭਰੋ, ਤੁਹਾਡੇ ਉਹ ਪੁੱਤਰ ਦੀ ਦਾਤ ਹੋਊਗੀ, ਹੈ ਨਾ। ਅਤੇ ਜੇਕਰ ਗੱਲ ਕਰੀਏ, ਮੈਂ ਇਹ ਚੀਜ਼ਾਂ 'ਤੇ ਬਲੀਵ ਨਹੀਂ ਕਰਦਾ ਕਿਉਂਕਿ ਮੈਂ ਸਿੱਖ ਧਰਮ ਨਾਲ ਬਿਲੋਂਗ ਕਰਦਾ। ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਤੋਂ ਕੋਈ ਵੱਡਾ ਨਹੀਂ ਹੈਗਾ। ਗੁਰੂ ਸਾਹਿਬ ਦੇ ਦਰਸ਼ਨ ਕਰੀਦੇ ਸਵੇਰੇ ਜਾ ਕੇ ਅਤੇ ਉੱਥੋਂ ਸਭ ਕੁਛ ਮਿਲਿਆ ਅਤੇ ਮੈਂ ਕਹਿੰਦਾ ਕੋਈ ਖਾਲੀ ਨਹੀਂ ਜਾਂਦਾ।
ਬਿਲਕੁਲ।
ਹੁਣ ਜੇ ਦਰਬਾਰ ਸਾਹਿਬ ਦੀ ਗੱਲ ਕਰਦੇ ਹਾਂ, ਦਰਬਾਰ ਸਾਹਿਬ 'ਤੇ ਕੋਈ ਐਸਾ ਇਨਸਾਨ ਨਹੀਂ ਜਿਹੜਾ ਨਹੀਂ ਦਰਸ਼ਨਾਂ ਲਈ ਆਉਂਦਾ।
ਗੱਲ
ਦੇਸ਼ਾਂ ਵਿਦੇਸ਼ਾਂ ਤੋਂ ਲਾ ਲਓ, ਗੋਰਿਆਂ ਤੋਂ ਲੈ ਕੇ ਲਾ ਲਓ, ਹਰ ਧਰਮ ਦੇ ਉੱਥੇ ਜਾਂਦੇ ਨੇ।
ਤੇ ਉਹ ਕਹਿੰਦੇ ਵੀ ਨੇ ਵੀ ਸਾਨੂੰ ਸ਼ਾਂਤੀ ਮਿਲਦੀ ਹੈ ਇੱਥੇ ਆ।
ਸ਼ਾਂਤੀ ਮਿਲਦੀ ਜੀ ਉੱਥੇ। ਤੁਹਾਨੂੰ ਮੈਂ ਇੱਕ ਦੱਸਦਾ ਕਿ ਕਈਆਂ ਨੂੰ ਵੈਸੇ ਛੋਟਾ ਜਿਹਾ ਇਤਿਹਾਸ ਆ, ਉੱਥੇ ਪਤਾ ਨਹੀਂ ਹੈਗਾ। ਰਜਨੀ ਹੁੰਦੀ ਸੀ ਰਾਜੇ ਦੀ ਧੀ, ਉਹਦੇ ਪਤੀ ਨੂੰ ਕੋਹੜ ਪਿਆ ਹੋਇਆ ਸੀ।
ਬਿਲਕੁਲ।
ਰਾਜੇ ਨੇ ਕਿਤੇ ਆਪਣੇ ਪਤੀ ਉਹ ਰਾਜੇ ਨੇ ਆਪਣੀ ਬੇਟੀ ਦਾ ਵਿਆਹ ਕੋਹੜੀ ਨਾਲ ਕਰਤਾ। ਤਾਂ ਉਹਦੇ ਬਾਅਦ ਜਦੋਂ ਕਿਤੇ ਨਾ ਉੱਥੇ ਬੇਰੀ ਲੱਗੀ ਹੋਈ ਸੀ ਅਤੇ ਉਹ ਕੁਛ ਲੈਣ ਗਈ ਰਜਨੀ ਆਪਣੇ ਘਰ ਵਾਲੇ ਨੂੰ ਛੱਡ ਕੇ ਉੱਥੇ ਟੋਕਰੀ 'ਚ ਪਾਇਆ ਹੋਇਆ ਸੀ। ਅਤੇ ਜਦੋਂ ਉਹ ਰਜਨੀ ਦਾ ਪਤੀ ਉੱਥੇ ਦੇਖਿਆ ਗਿਆ ਇਹਨਾਂ ਨਾ ਕਿ ਕਾਂ ਸੀ, ਕਾਂ ਕਾਲੇ ਕਾਂ ਇਸ਼ਨਾਨ ਕਰਕੇ ਚਿੱਟੇ ਹੰਸ ਬਣ ਕੇ ਬਾਹਰ ਨਿਕਲ ਜਾਂਦੇ ਸੀ। ਅਤੇ ਜਦੋਂ ਉਹਨੇ ਦੇਖਿਆ ਕਿ ਯਾਰ ਇਹ ਕਾਲੇ ਕਾਂ ਚਿੱਟੇ ਹੋ ਰਹੇ ਅਤੇ ਕਿਉਂ ਮੈਂ ਹਰ ਇਸ਼ਨਾਨ ਕਰਕੇ ਦਿੰਦਾ, ਉਹ ਜਦੋਂ ਹੱਥ ਡੁਬੋਂਦਾ ਉਹਦਾ ਹੱਥ ਦਾ ਕੋਹੜ ਦਾ ਖਤਮ ਹੋ ਜਾਂਦਾ।
ਬਿਲਕੁਲ।
ਜਿਹੜੀ ਰਜਨੀ ਸੀ ਉਹ ਹਿੰਦੂ ਧਰਮ ਨੇ, ਰਾਜਪੂਤੇ ਸੀ, ਉਹ ਹਿੰਦੂ ਧਰਮ ਨੇ ਬਿਲੋਂਗ ਕਰਦੇ ਸੀ, ਪਰ ਰਾਜੇ ਦੀ ਧੀ ਸੀ।
ਬਿਲਕੁਲ ਬਿਲਕੁਲ, ਰਾਜੇ ਦੀ ਧੀ ਸੀ।
ਅਤੇ ਅਸੀਂ ਇਹ ਗੱਲ ਕਰਦੇ ਹਾਂ, ਦੇਖੋ ਕਿ ਸਿੱਖ ਧਰਮ ਦੇ ਵਿੱਚ ਕੋਈ ਪੱਖਪਾਤ ਨਹੀਂ ਕੀਤਾ ਜਾਂਦਾ। ਜੋ ਮਰਜ਼ੀ ਆਵੇ, ਜਿਹੜਾ ਮਰਜ਼ੀ ਖਾਵੇ, ਲੰਗਰ ਪ੍ਰਥਾ ਚੱਲਦੀ ਰਹਿੰਦੀ ਹੈ, ਟੁੱਟ ਵਰਤਦਾ ਰਹਿੰਦਾ।
ਲੰਗਰ ਅਟੁੱਟ ਵਰਤਦਾ ਹੈ।
ਹਰ ਚੀਜ਼ਾਂ ਦਾ ਉੱਥੇ ਉਹ ਆ ਕਿ ਕਿਸੇ ਨੂੰ ਕੋਈ ਉਹ ਨਹੀਂ, ਕਿਸੇ ਪੱਖਪਾਤ ਨਹੀਂ, ਕੋਈ ਆਵੇ ਜੇ ਆਸਥਾ ਤਾਂ ਹੀ ਆ।
ਬਿਲਕੁਲ, ਜੇ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਆਪਣੀਆਂ।
ਹੁਣ ਮੈਂ ਮਰਿਆਦਾ ਤਾਂ ਚਲੋ ਗੁਰੂ ਘਰ 'ਚ ਜਾਓ, ਜਿੱਥੇ ਆਪਾਂ ਕਹਿੰਦੇ ਚਲੋ ਮੰਦਰ ਦੇ ਵਿੱਚ ਵੀ ਜਾਓ, ਜਿਹੜਾ ਹਿੰਦੂ ਧਰਮ ਮੰਨਦਾ ਮੰਦਰ ਜਾਓ, ਉੱਥੇ ਮਤਲਬ ਪੂਰੀਆਂ ਹੁੰਦੀਆਂ ਨੇ। ਜੇ ਕਹੀ ਜੀ ਮੈਂ ਚੋਲਾ ਪਾ ਕੇ ਸਵੇਰੇ ਸਾਧ ਬਣ ਜਾਂਦਾ,
ਨਾ ਮੈਨੂੰ ਮੱਥਾ ਟੇਕੋ, ਉਹ ਵੀ ਗਲਤ ਹੈ।
ਮੈਨੂੰ ਮੱਥਾ ਟੇਕੋ, ਫਿਰ ਤਾਂ ਹਰੇਕ ਹੀ ਰੱਬ ਬਣ ਜੂਗਾ।
ਬਿਲਕੁਲ ਬਿਲਕੁਲ। ਹੁਣ ਸਰਸੇ ਵਾਲਾ ਸਾਧ ਮੱਥਾ ਹੀ ਟਿਕਾ ਰਿਹਾ ਸੀ, ਚੋਲਾ ਪਾ ਲਿਆ ਸੀ ਉਹਨਾਂ ਨੇ।
ਦੇਖੋ ਉੱਧਰੋਂ ਸਰਸੇ ਵਾਲਾ ਸਾਧ ਮੱਥਾ ਟਿਕਾ ਰਿਹਾ ਸੀ, ਇੱਧਰੋਂ ਜੀ ਆਪਣਾ ਭਣਿਆਰ ਵਾਲਾ ਤਿਲ ਚੋਲੀ ਪਵਾ ਰਿਹਾ ਸੀ।
ਹੂੰ।
ਹੁਣ ਬਾਬੇ ਜੇਲ੍ਹਾਂ ਵਿੱਚ ਥੋੜ੍ਹਾ ਜਾਂਦੇ ਨੇ,
ਦੇਹਧਾਰੀ ਗੁਰੂ ਆਪਣੇ ਮਨਾ ਕੀਤਾ।
ਬਾਬੇ ਫਿਲਮਾਂ ਬਣਾਉਂਦੇ ਨੇ।
ਬਿਲਕੁਲ।
ਇਹ ਵੱਡੇ ਸਵਾਲ ਨੇ, ਕਿਤੇ ਨਾ ਕਿਤੇ ਨਾ ਨਿੰਗਾਰ ਆਇਆ ਹੋਇਆ ਪਿਆ ਦੁਨੀਆ ਨੂੰ ਖਤਮ ਕਰਨ ਲਈ। ਡੇਰਾਵਾਦ ਦੇ ਵਿੱਚ ਲਾ ਲਓ, ਕਿਤੇ ਵੀ ਲਾ ਲਓ, ਪਰ ਕਈ ਹੁਣ ਮੈਂ ਤਾਂ ਇਹੀ ਗੱਲ ਕਹਿੰਦਾ ਕਿ ਡੇਰਾਵਾਦ ਛੱਡ ਕੇ ਆਪਣੇ ਗੁਰੂਆਂ ਨੂੰ ਮੰਨੀਏ, ਆਪਣੇ ਗੁਰੂਆਂ ਦੇ ਪ੍ਰਤੱਖ ਹੋਈਏ।
ਬਿਲਕੁਲ।
ਮੁਸਲਿਮ ਧਰਮ ਆਪਣੇ ਧਰਮ ਦਾ ਪ੍ਰਤੱਖ ਆ, ਤੁਸੀਂ ਮੰਨਦੇ ਹੋ?
ਬਿਲਕੁਲ।
ਤੁਸੀਂ ਦੇਖ ਲਿਓ ਕਿਸੇ ਵੀ ਜਿਹੜੇ ਮੁਸਲਿਮ ਨੇ ਨਾ, ਮੈਂ ਇੱਕ ਦਿਨ ਨਾ ਪੰਮਾ ਜੀ ਹੱਡ ਬੀਤੀ ਇੱਕ ਹੋਰ ਦੱਸਦਾ ਗੱਲ, ਮੈਂ ਭੋਰਾ ਸਾਹਿਬ ਦੇ ਵਿੱਚ ਬੈਠਾ, ਇੱਕ ਮੁਸਲਿਮ ਆਇਆ, ਉਹਨੇ ਜਿਵੇਂ ਨਾ ਆਪਾਂ ਅਜਾਇਬ ਘਰ ਦੇ ਵਿੱਚ ਫਿਰਦੇ ਹੁੰਦੇ ਹਾਂ, ਹੱਥ ਪਿੱਛੇ ਕਰਕੇ, ਪਿੱਛੇ ਹੱਥ ਕਰਕੇ ਬਈ ਉਹ ਐ ਅਜਾਇਬ ਘਰ ਦੇ ਵਿੱਚ ਫਿਰੇ, ਜਿਵੇਂ ਆਪਾਂ ਕਿੱਡੀ ਬੜੀ ਆਦਤ ਆ ਸਾਡੀ ਭੋਰਾ ਸਾਹਿਬ ਦੇ ਵਿੱਚ। ਚਲੋ ਉਹਨਾਂ ਦਾ ਧਰਮ ਨਹੀਂ ਆਪਾਂ ਕਹਿੰਦੇ ਕਿ ਚਲੋ ਠੀਕ ਆ ਨਾ, ਪਰ ਸਾਡਾ ਧਰਮ ਆ, ਸਿੱਖਾਂ ਦਾ ਧਰਮ ਆ ਸਾਰਿਆਂ ਦਾ। ਪਰ ਜਿਹੜੇ ਧਰਮ ਦੇ ਪ੍ਰਤੱਖ ਆਪਣੇ ਪੱਕੇ ਨਹੀਂ ਨਾ ਹੈਗੇ, ਉਹਨਾਂ ਨੂੰ ਪਰਮਾਤਮਾ ਕੁਛ ਨਹੀਂ ਦਿੰਦਾ। ਤੁਸੀਂ ਆਪਣੇ ਧਰਮ ਦੇ ਪੱਕੇ ਹੋ, ਮਹਾਰਾਜ ਤੁਹਾਨੂੰ ਸਭ ਕੁਝ ਮਿਲੂਗਾ। ਜੇ ਕੋਈ ਹਿੰਦੂ ਆਪਣੇ ਧਰਮ ਦਾ ਪੱਕਾ ਰਹੇ, ਜੇ ਕੋਈ ਮੁਸਲਿਮ ਆਪਣੇ ਧਰਮ ਦਾ ਪੱਕਾ ਰਹੇ, ਜੇ ਸਿੱਖ ਆ ਤਾਂ ਆਪਣੇ ਧਰਮ ਦਾ ਪੱਕਾ ਰਹੋ। ਮੇਰਾ ਤਾਂ ਇਹੀ ਆ ਕਿ ਆਪਣੇ ਧਰਮ ਦੇ ਰਹੋ, ਜਿਹੜਾ ਆਪਣੇ ਧਰਮ ਦਾ ਨਹੀਂ ਬਣਿਆ ਉਹ ਕਿਹਦਾ ਬਣ ਜਾਊਗਾ?
ਅਤੇ ਜਾਂਦੇ ਜਾਂਦੇ ਸਾਡੇ ਸਹਿਯੋਗੀ ਜੀ ਨੇ ਜਿਹੜੇ ਰਜਿੰਦਰ ਭੱਟ ਜੀ, ਉਹਨਾਂ ਨੇ ਬਹੁਤ ਸੋਹਣਾ ਮੈਸੇਜ ਦਿੱਤਾ ਕਿ ਆਪਣੇ ਆਪਣੇ ਧਰਮ ਨੂੰ ਮੰਨੋ। ਅਤੇ ਇਸੇ ਤਰ੍ਹਾਂ ਤੁਹਾਡੇ ਨਾਲ ਹੋਰ ਵੀ ਅਸੀਂ ਗੱਲਬਾਤ ਕਰਦੇ ਰਹਾਂਗੇ ਅਤੇ ਤੁਹਾਨੂੰ ਜ਼ਰੂਰੀ ਜਾਣਕਾਰੀਆਂ ਸਮੇਂ ਸਮੇਂ 'ਤੇ ਜਿਹੜੇ ਮੁੱਦੇ ਨੇ ਉਹ ਤੁਹਾਨੂੰ ਦਿਖਾਉਂਦੇ ਰਹਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।